ਲੋ ਬਈ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਆਪਾਂ ਅੱਜ ਦਾ ਨਵਾਂ ਵਲੌਗ ਸ਼ੁਰੂ ਕਰਨ ਲੱਗੇ ਆ। ਹੁਣ ਅਸੀਂ ਇੱਕ ਕੁੜੀ ਲੰਘੀ, ਇੱਥੋਂ ਦੀ ਸੀ ਸ਼ਾਇਦ ਉਹ, ਤੇ ਤਕਦੀਰ ਨੂੰ ਦੇਖ ਕੇ ਇੰਨੀ ਖੁਸ਼ ਹੋਈ। ਉਹਦੇ ਨਾਲ ਸੀਗਾ ਉਹਦਾ ਹਸਬੈਂਡ ਸੀ ਮੇਬੀ, ਉਹਨੂੰ ਪਿੱਛੇ ਬੁਲਾ ਕੇ ਦੁਬਾਰਾ ਉਹਨੂੰ ਕਹਿੰਦੀ, ਦੇਖ ਕਿੱਡੀ ਸੋਹਣੀ ਆ, ਕਿੰਨੀ ਕਿਊਟ ਆ। ਤਕਦੀਰ H&M। ਤਕਦੀਰ ਲਈ ਬਹੁਤ ਕੰਪਲੀਮੈਂਟ ਆ ਰਹੇ ਆ, ਹਨਾ ਮੈਂ ਕੀ ਸਾਨੂੰ ਤਾਂ ਕੋਈ ਦੇਖੇ ਨਾ ਦੇਖੇ, ਪਰ ਤਕਦੀਰ ਦੀ ਪੂਰੀ ਚੜ੍ਹਾਈ ਆ।
ਯਾਰ ਪਾਣੀ ਲੈਣਾ ਸੀ ਨਾ ਆਪਾਂ।
ਹਾਂ,
ਪਾਣੀ ਇੱਥੋਂ ਮਿਲਣਾ ਨਹੀਂ, ਉੱਪਰੋਂ ਹੀ ਮਿਲਣਾ।
ਚੌਲ ਬਹੁਤ ਹੈ ਇੱਥੇ ਮੈਂ ਕੀ ਹਨਾ?
ਚੌਲ ਬਹੁਤ ਖਾਂਦੇ ਬਈ, ਚੌਲ, ਮੱਛੀ ਚੌਲ, ਚਿਕਨ ਚੌਲ, ਸਭ ਕੁਝ ਚੌਲ।
ਹਰੇਕ ਮਤਲਬ ਵੱਡੀਆਂ ਵੱਡੀਆਂ ਜਿੱਦਾਂ ਇੱਥੋਂ ਦੇ ਸਟੋਰ ਆ ਜਾਂ ਇੱਥੋਂ ਦੇ ਰੈਸਟੋਰੈਂਟ ਆ, ਉਹਨਾਂ ਦੇ ਵਿੱਚ ਵੀ ਬਹੁਤ ਜ਼ਿਆਦੇ ਆ ਰਾਈਸ ਬਹੁਤ। ਇੱਥੋਂ ਹੁਣ ਆਪਾਂ ਬਾਏ ਕਰਾਂਗੇ ਟਿਕਟ।
ਆਪਾਂ ਜਾਣਾ KL central, KL central 2:40।
ਮੈਂ ਕਹਿੰਦੀ ਮੈਨੂੰ ਪੂਰਾ ਹਿਸਾਬ ਆ ਗਿਆ ਹੈ, ਦਿਮਾਗੀ ਆ ਬੰਦਾ।
ਪੈਸੇ ਦੇਖ ਕੇ ਖੁਸ਼ ਹੋ ਜਾਂਦੀ ਇਹ।
ਤਕਦੀਰ ਨੂੰ ਲੱਗਦਾ ਕੁਛ ਮੇਰੇ ਲਈ ਕੱਢ ਰਹੇ ਆ ਪੈਸੇ।
ਨਹੀਂ ਪੁੱਤਰ, ਤੇਰੇ ਨਹੀਂ ਹੈਗੇ ਯਾਰ। ਜੇ ਮੈਂ ਇਹ ਚ ਫੇਰ ਪਾਤੇ ਹਨਾ, ਔਖਾ ਹੋ ਜਾਊਗਾ। ਪੰਜਾਂ ਦਾ ਭਾਲ ਕੇ ਪਾ ਦੇ।
ਵਿੱਚੋਂ ਕੱਢੂਗੀ ਹੁਣ ਕੁਛ ਨਾ ਕੁਛ। ਤਿੰਨ ਇਹ ਆਪਾਂ ਮਸ਼ੀਨ 'ਚ ਪਾ ਕੇ ਦੇਖਦੇ ਆ।
ਕੀ ਨੇ ਦਿੱਤੇ ਸੀਗੇ? ਫੜੀ, ਖੁੱਲੇ ਪੈਸੇ ਫੜ ਲੈ, ਬੋਤਲ ਵੀ ਲਿਆਵਾਂਗੇ।
ਪੈਸਾ ਹੀ ਪੈਸਾ ਬਾਬੂ ਭਈਆ। ਮੈਂ ਕਿਹਾ ਇੱਕ ਰੱਖਾਂਗੇ ਆਪਾਂ ਸਾਂਭ ਕੇ, ਜਿੱਥੇ ਜਿੱਥੇ ਆਪਾਂ ਘੁੰਮਾਂਗੇ ਹਰੇਕ ਮੁਲਕ ਦੀ ਇੱਕ ਇੱਕ ਕਰੰਸੀ ਰੱਖਾਂਗੇ, ਮਤਲਬ ਇੱਕ ਇੱਕ ਰੁਪੀਜ਼ ਉਹਨਾਂ ਦਾ।
ਇਹ ਦੇ।
ਮੈਂ ਕੱਢਣੀ ਆ, ਮੈਂ ਮੈਂ ਮੈਂ
ਆ ਲੈ, ਪਾ ਦੇ ਪੈਸੇ।
ਮੈਂ
ਫੜ ਜਾ ਪੈਸੇ ਦੇ।
ਮੈਂ ਕਦੀ ਆਪਣੇ ਆਪੇ ਕਰ, ਜੇ ਮੈਨੂੰ ਨਾ ਕਰਨ ਦਿੱਤੀ ਮੈਂ ਕੀ ਬੁਲਾਉਣਾ ਨਹੀਂ। ਮੈਂ
ਇੱਕ ਮਿੰਟ ਦੇਖ ਤਾਂ ਲਈਏ, ਨੋਟ ਲੈਂਦੀ ਹੈ ਕਿ ਨਹੀਂ ਬੈਂਕ।
ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ।
ਉਦੋਂ ਟਿਕਟ ਕੈਂਸਲ ਹੋ ਜਾਵੇ ਭਾਵੇਂ ਆਪਣੀ। 180 ਹੋਰ ਪਾਉਣਾ। ਆਊਗੀ ਪੁੱਤ, ਆਊਗੀ, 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 ਚੱਕ ਲਈ ਬਸ। ਆਹ ਪਾਣੀ ਲੈ ਲਾਂਗੇ।
ਨਾਲੇ ਉਹ ਢਾਲਿਆਂ ਦਾ ਲੈਣਾ।
ਹਾਂ ਸੱਚ, ਢਾਲਿਆਂ ਦਾ ਪਾਣੀ ਲਵਾਂਗੇ ਯਾਰ, ਢਾਲੇ ਸਾਹਮਣੇ ਬਹੁਤ ਔਖੇ ਆ। ਚੱਕ ਲਾ, ਫੜੀ, ਆ ਲੈ ਫੜ ਤੂੰ। ਆ ਜਾ ਉਰੇ।
ਅੱਛਾ, ਇੱਦਾਂ ਟੋਕਨ ਦੇ ਦਿੰਦੇ ਆ, ਉੱਥੇ ਲਾ ਕੇ ਜਾ ਸਕਦੇ ਆ
ਉੱਥੇ ਲਾ ਕੇ ਇੱਕ ਵਾਰੀ ਲੰਘ ਗਏ, ਫਿਰ ਜਦੋਂ ਐਗਜ਼ਿਟ ਕਰਨਾ ਉਦੋਂ ਵਾਪਸ ਕਰ ਦੇਣਾ ਰਿਟਰਨ ਟੋਕਣ।
ਉਹਨਾਂ ਨੂੰ।
ਹਾਂ, ਮਸ਼ੀਨ 'ਚ ਪੈ ਜਾਂਦਾ। ਹਾਂ ਦੇਖੋ, ਉਹ ਨਹੀਂ ਪੁੱਤ, ਇੱਥੇ ਨੀ ਨਿਕਲਦਾ ਕੁਛ। ਤਕਦੀਰ ਨੂੰ ਹੁਣੇ ਜਵਾਕ ਉਹ ਗੁਬਾਰਾ ਦੇ ਕੇ ਗਿਆ।
Thank you.
ਖੁਸ਼ ਹੋ ਗਈ ਤਕਦੀਰ ਨੂੰ ਬਾਈ। ਬਹੁਤ ਬਹੁਤ ਜ਼ਿਆਦਾ ਮੰਨ ਲਓ ਲੋਕ ਇਹ ਕੈਮਰਾ, ਮਤਲਬ ਕੈਮਰਾ ਫਰੈਂਡਲੀ ਤਾਂ ਪਤਾ ਨਹੀਂ ਹੈਗੇ ਕਿ ਨਹੀਂ, ਪਰ ਤਕਦੀਰ ਨੂੰ ਦੇਖ ਕੇ ਜ਼ਰੂਰ।
ਬਹੁਤ ਪਿਆਰ ਮਿਲ ਰਿਹਾ ਤਕਦੀਰ ਨੂੰ।
ਉਹ ਰਹੀ ਜੋਤ ਥੱਲੇ ਸ਼ਾਪ, ਮੈਂ ਲਿਆਉਣਾ ਪਾਣੀ, ਇੱਥੇ ਖੜ ਜਾ।
ਮੈਂ ਇਹਨੂੰ ਕਿੱਦਾਂ ਸਾਂਭੂੰਗੀ?
ਸਾਂਭਣ ਨੂੰ ਕੀ ਆ, ਚੱਲ ਚਾਹ ਨਾਲ ਹੀ ਚੱਕ ਲੈ। ਓ ਪਾ
ਓਲੇ ਬਾਬਾ।
ਫ੍ਰੀ ਆ।
ਹਾਂ, ਹੋਰ ਆ ਗਿਆ।
ਇਹਨਾਂ ਦੇ ਵੀ ਕੁਛ ਖਾਣ ਪੀਣ ਨੂੰ ਜੂਸ ਵਗੈਰਾ ਮੇਰੇ ਖਿਆਲ ਚ। ਉੱਤੇ ਕੀ ਲਿਖਿਆ? Red One.
red.
Red one ਤਾਂ ਯਾਰ ਇੱਥੇ ਹੈ ਨਹੀਂ ਮੇਰੇ ਖਿਆਲ ਚ। ਠੋਕਣ ਨਹੀਂ, ਰੈੱਡ ਵਨ ਨਹੀਂ ਹੈਗੀ ਯਾਰ ਇਹ। ਉਧਰ ਨਾ ਹੋਵੇ ਵੈਸੇ, ਉਧਰ ਨੂੰ ਮਾਲ ਆ ਯਾਰ।
ਪੁੱਛ ਲਓ।
ਹਾਂ, ਇਹਨੂੰ ਪੁੱਛਾਂ।
ਹਾਂ,
ਰੈੱਡ ਵਨ ਹੀ ਆ। ਹਾਂ ਵੈਸੇ ਚਲੋ ਵੀ ਅਸੀਂ ਥੋੜਾ ਜਿਹਾ ਅਸੀਂ ਹਜੇ ਨਾ ਮੈਟਰੋ ਵਾਲੇ ਕੰਮ ਚ ਉਲਝ ਜਾਂਦੇ, ਕਿਉਂਕਿ ਹਜੇ ਨਵੇਂ ਟਰੈਵਲਰ ਆ ਨਾ ਅਸੀਂ। ਚੱਲ ਚੱਲ ਤੂੰ ਚੱਲ, ਪਹਿਲਾਂ ਟਿਕਟ ਲਾ ਕੇ ਨਾ ਦੂਜੇ ਬੰਦੇ ਨੂੰ ਲੰਘਣ ਦੇਈਦਾ ਹੁੰਦਾ। ਆ ਲੈ ਫੜ, ਸਾਂਭ ਕੇ ਰੱਖ।
ਮੈਂ ਤਾਂ ਆਪ ਹੀ ਚਲ ਗਈ, ਪਤਾ ਨਹੀਂ ਸੀ।
ਚਲੋ ਨੀਚੇ ਚਲੋ ਜੀ, ਮੈਟਰੋ ਆ ਜੂਗੀ, ਮੈਟਰੋ ਤੇ ਚੱਲਾਂਗੇ, ਘਰ ਨੂੰ ਚੱਲਾਂਗੇ। ਘਰ ਨੂੰ ਨਹੀਂ ਜਾਣਾ, ਹੋਟਲ ਨੂੰ ਜਾਣਾ। ਇਹ ਡਾਊਨ ਬਾਈ ਅੰਡਰਪਾਸ ਚੱਲਦੀ ਆ ਇਹ। ਉਹ ਉੱਪਰ ਚੱਲਦੀ ਸੀ, ਇਹ ਹੁਣ ਅੰਡਰਗਰਾਉਂਡ ਚੱਲਦੀ ਆ। ਚਲੋ ਅੰਡਰਗਰਾਉਂਡ ਦੇ ਦੇਖ ਲਈਏ ਝੱਟ। ਹੁਣ ਅਸੀਂ ਸੋਚਦੇ ਹਾਂ ਯਾਰ ਮੈਟਰੋ ਤੇ ਹੀ ਸਫ਼ਰ ਕਰਿਆ ਜਾਵੇ ਜਿੱਥੇ ਵੀ ਜਾਣਾ ਹਨਾ।
ਹਾਂ,
ਸਸਤੀ ਪੈ ਰਹੀ ਹੈ ਮੈਟਰੋ ਵੈਸੇ ਵੀ ਦੀ ਗ੍ਰੈਬ ਵੀ ਕਰ ਲੈਂਦੇ ਆ, ਪਰ ਮੈਟਰੋ ਫਿਰ ਵੀ ਸਸਤੀ ਪੈ ਰਹੀ ਹੈ। ਲਓ ਜੀ, ਸ਼ੁਕਰ ਹੈ, ਪਰ ਸੀਟ ਹੈ ਨਹੀਂ। ਆ ਜਾ ਇੱਥੇ ਬਹਿ ਜਾ। ਇਹਦੇ ਵਿੱਚ ਤਾਂ ਕੁਛ ਨਹੀਂ ਦਿੰਦਾ ਬਾਈ। ਅੰਡਰਗਰਾਉਂਡ ਚੱਲਦੀ ਆ ਇਹ, ਤੇਜ਼ ਵੀ ਚੱਲਦੀ ਆ ਇਹ, ਸਵੇਰ ਵਾਲੇ ਨਾਲੋਂ ਤੇਜ਼ ਚੱਲਦੀ ਆ ਨਾ।
ਇਹ ਬੰਦ ਬੰਦ ਜਾਂਦੀ ਆ।
ਅੰਦਰ ਅੰਡਰਗਰਾਉਂਡ ਆ ਇਹ ਧਰਤੀ। ਆਪਾਂ ਨਾ ਮਗਰਲੇ ਡੱਬੇ 'ਚ ਆ, ਮੈਟਰੋ ਮੁੜਦੀ ਵੇਖੋ, ਆਪਾਂ ਸਭ ਤੋਂ ਮਗਰਲੇ ਡੱਬੇ 'ਚ ਆ।
ਤੇਜ਼ ਹੀ ਬੜੀ ਚਲਾਉਂਦਾ, ਕੁੜੀ ਲੱਗਦੀ ਆ ਕੋਈ।
ਇਹ ਹੈ ਕੁਆਲਾਲੰਪੁਰ ਦਾ ਰੇਲਵੇ ਸਟੇਸ਼ਨ ਮੇਨ, ਜਿਹੜਾ ਸੈਂਟਰਲ ਵੱਜਦਾ, ਜਿੱਥੇ ਸਾਡਾ ਹੋਟਲ ਆ।
ਜਿੱਥੇ ਅਸੀਂ ਰੁਕ ਰਹੇ ਹਾਂ।
ਮਤਲਬ ਸਾਨੂੰ ਇੱਕ ਚੀਜ਼ ਦਾ ਵੇਖ ਲਓ, ਜਾਣੇ ਅਣਜਾਣੇ ਚ ਲਾ ਲਓ, ਜਿਵੇਂ ਮਰਜ਼ੀ ਲਾ ਲਓ, ਫਾਇਦਾ ਹੋ ਗਿਆ ਕਿ ਅਸੀਂ ਆਪਦੀ ਆਪ ਜਿਹੜਾ ਇੱਥੇ ਹੋਟਲ ਲਿਆ।
ਕੁਦਰਤੀ ਤਕਦੀਰ ਨਾਲ। ਹਾਂ, ਤੁਸੀਂ ਮਤਲਬ ਜੇਕਰ ਤੁਸੀਂ ਲੈਣਾ ਹੋਇਆ, ਮਲੇਸ਼ੀਆ ਆਉਣਾ ਕਿਸੇ ਨੇ, ਤਾਂ ਇਸੇ ਜਗ੍ਹਾ ਤੇ ਹੋਟਲ ਲਿਓ, ਕੋਈ ਹੋਰ ਲੈ ਲਿਓ, ਬਟ ਤੁਹਾਨੂੰ ਇੱਥੇ ਜਿਹੜੀ ਮੈਟਰੋ ਆ ਨੀਅਰ ਪਿਆ ਕਰੂ।
ਹੁਣ ਮੈਟਰੋ ਨੇੜੇ ਪੈਂਦੀ ਆ। ਔਰ ਮੈਟਰੋ ਇੱਥੇ ਇੱਕ ਹੋਰ ਗੱਲ ਆ ਕਿ ਇੱਥੋਂ ਹਰੇਕ ਮੰਨ ਲਓ ਉਹ ਮਿਲ ਜਾਂਦੀ ਆ ਦੂਜੀ ਕੀ ਆ, ਹਰੇਕ ਮੈਟਰੋ ਮਿਲ ਜਾਂਦੀ ਆ ਮੰਨ ਲਓ।
ਵੀ ਕਿਤੇ ਵੀ ਜਾਣਾ ਤੁਸੀਂ ਮਤਲਬ ਈਜ਼ੀਲੀ ਇੱਥੋਂ ਜਾ ਸਕਦੇ ਆ, ਨਾਲੇ ਸਸਤੀ ਤੇ ਨਾਲੇ ਜਿੱਦਾਂ ਮੰਨ ਲਓ ਤੁਸੀਂ
ਹਾਂ, ਪੂਰੇ ਕੁਆਲਾਲੰਪੁਰ 'ਚ ਜਾਣ ਲਈ। ਹਾਂ, ਮੈਟਰੋ ਦਾ ਯਾਰ ਕੱਲ ਆਪ ਨੂੰ ਏਅਰਪੋਰਟ ਤੋਂ ਡਰਾਤਾ। ਏਅਰਪੋਰਟ ਤੇ ਦੇਖਾਂਗੇ ਕਿੰਨੇ ਪੈਸੇ ਹਨਾ, ਸ਼ਾਮ ਨੂੰ ਦੇਖਾਂਗੇ।
ਇੰਨੇ ਕੁ ਹੀ ਹੋਣੇ 10, 3-4 ਰਿੰਗੜ।
ਜੇ ਰਾਤ ਨੂੰ ਚੱਲਦੀ ਹੋਈ ਆਪਾਂ ਏਅਰਪੋਰਟ ਦੇ ਇਹਦੇ ਤੇ ਹੀ ਜਾਣਾ ਫਿਰ ਜਿੱਦੇ ਜਾਣਾ। ਹਾਂ ਠੀਕ ਹੈ।
ਉੱਥੇ ਦੇਖੀਏ ਕੀ ਆ, ਸੇਲ ਲੱਗੀ ਹੋਈ।
ਸੇਲ ਪਰਫਿਊਮ ਹੋਣਗੇ ਉੱਥੇ ਸੇਲ,
ਪਰਫਿਊਮ ਲਈਏ ਮੈਂ ਕਿ ਆਪਾਂ ਲੈਣਾ ਸੀ।
ਲੈ ਲਓ।
ਚਲੋ ਪਰਸੋਂ ਲਈਏ।
ਚੱਲੀਏ ਸੌਣਾ।
ਸਾਈਪ੍ਰੈਸ ਹੀ ਮੂੰਹ ਚੋਂ ਨਿਕਲ ਗਿਆ।
ਚਲੋ ਹੁਣ ਸੌਣਾ ਹੈ ਨੇ ਜਾ ਕੇ।
ਇਹਨੂੰ ਹੁਣ ਬਸ 2 ਘੰਟੇ ਸੌ ਲਓ।
ਇੰਡੋ ਚਾਈਨਾ ਉਧਰ ਦੇਖ ਲਓ, ਇੰਡੋ ਚਾਈਨਾ।
ਮੈਂ ਕਿ ਦੇਖਦੇ ਹਾਂ ਕਿੰਨੇ ਰਿੰਗੜ ਦਾ ਇਹ।
ਦੇਖਣਾ ਕੀ ਫਿਰ, ਲੈਣਾ ਤਾਂ ਲੈਣਾ ਹੀ ਆ।
ਇੱਥੇ ਰਿੰਗੜ ਕਹਿੰਦੇ ਆ, ਇੰਡੀਆ ਵਿੱਚ ਆਪਣੇ ਬੱਚਿਆਂ ਨੂੰ ਕਹਿੰਦੇ ਰੰਗੜ ਜਿਹਾ, ਕਿੰਨਾ ਰੰਗੜ।
ਬੇਬੇ ਕੇਕ ਦੀ ਰੇਹੜੀ ਲਾ ਕੇ ਬੈਠੀ ਹੈ।
ਇਹ ਵੀ ਕਰਨੇ ਆ।
ਚਲੋ
ਚਲੋ ਤੁਸੀਂ ਲੰਘੋ ਹੁਣ, ਐਤਕੀ ਮੈਂ ਸਹੀ ਲੰਘਾਉਂਗੀ।
ਹਾਂ, ਵਿੱਚ ਪਾਉਣਾ ਇਹਦੇ,
ਅੱਛਾ,
ਵਾਪਸ ਕਰਨਾ ਹੁਣ। ਆਪਾਂ ਵਲੌਗ ਨੂੰ ਕਰਦੇ ਕੰਟੀਨਿਊ। 2 ਘੰਟੇ ਕਰ ਲਈ ਰੈਸਟ। 2 ਘੰਟੇ ਕਾਹਦੇ ਵੈਸੇ, 1.5 ਘੰਟਾ ਕੀਤੀ ਹੈ ਰੈਸਟ, ਠੀਕ ਹੈ। ਇਹਨਾਂ ਨਾਲ ਤਕਦੀਰ ਸੈੱਟ ਹੋ ਜਾਂਦੀ ਹੈ ਕਿਉਂਕਿ ਗਰਮੀ ਆ, ਗਰਮੀ 'ਚ ਨਾ ਤੁਹਾਨੂੰ ਪਤਾ ਬੱਚਾ ਆ, ਬੱਚੇ ਲਈ ਬਹੁਤ ਔਖਾ ਹੁੰਦਾ ਸਾਰਾ ਕੁਛ। ਤੇ ਨਾਲ ਹੀ ਆਪਾਂ ਚੱਲ ਘੰਟਾ ਰੈਸਟ ਹੋ ਗਈ, ਠੀਕ ਆ, ਕਿਉਂਕਿ ਆਪਾਂ ਕਿਹੜਾ ਸ਼ਹਿਰ ਤੋਂ ਬਾਹਰ ਸੀਗੇ।
ਪਰ ਫਿਰ ਵੀ ਬਹੁਤ ਹਿੰਮਤ ਲੱਗ
ਤੇ ਹੁਣ ਆਪਾਂ ਚੱਲੇ ਆ ਇੱਥੇ ਜਿਹੜਾ ਕੁਆਲਾਲੰਪੁਰ ਦਾ ਓਲਡ ਸਿਟੀ ਸੈਂਟਰ ਆ ਹਨਾ, ਠੀਕ ਹੈ, ਉੱਥੇ ਇੱਕ ਦੋ ਚੀਜ਼ਾਂ ਦੇਖਣ ਵਾਲੀਆਂ ਉਹ ਦਿਖਾਉਣੇ ਆ ਤੁਹਾਨੂੰ। ਤੇ ਜ਼ੀਰੋ
ਗਰਾਊਂਡ ਤੇ
ਤਕਦੀਰ ਦਲਖੋ ਦੇ ਵਿਆਹ ਵਾਂਗੂ ਇੱਥੇ ਨਾ ਘੁਮਾਈ ਜਾਈਂ ਪਿਆ ਲਿਫਟ 'ਚ ਹਨਾ। ਬਾਕੀ ਬਈ ਮੌਸਮ ਘੈਂਟ ਹੋਇਆ ਪਿਆ ਬਾਹਰ ਦਾ। ਹੁਣ ਟੈਂਪਰੇਚਰ ਮੇਰੇ ਖਿਆਲ ਦੇ ਵਿੱਚ ਦਿਖਾਈ ਜੋ ਤੇ ਫੋਨ ਤੇ ਆਪਣੇ ਤੇ ਹੋ ਰਿਹਾ ਵੈਦਰ। ਕੁਆਲਾਲੰਪੁਰ ਦਾ ਹੁਣ ਵੀ ਟੈਂਪਰੇਚਰ 31 ਡਿਗਰੀ ਆ। ਤੇ ਵੈਸੇ ਠੀਕ ਆ, 6 6:30 ਦਾ ਟਾਈਮ ਹੋਇਆ ਤੇ ਕੱਲ ਅਸੀਂ ਲੇਟ ਹੋ ਗਏ ਸੀ ਵੈਸੇ ਨਿਕਲਣ ਲੱਗੇ ਬਾਹਰ, ਅੱਜ ਠੀਕ ਆ।
ਹਿੰਮਤ ਮਾਰ ਰਹੇ ਆ।
ਬਾਕੀ ਤੁਸੀਂ ਸਪੋਰਟ ਕਰਿਓ ਬਸ ਇਹੀ ਆ ਆਪਾਂ ਤਾਂ ਕਹਿੰਦੇ। ਤੇ ਇੱਧਰ ਨੂੰ ਆਪਾਂ ਹੁਣ ਚੱਲੇ ਆ ਸੈਂਟਰਲ ਮਾਰਕੀਟ, ਕੋਈ 1880 ਦੀ ਮਾਰਕੀਟ ਆ ਪੁਰਾਣੀ, ਤੇ ਉਹ ਦੇਖਣ ਚੱਲੇ ਆ ਆਪਾਂ ਹੁਣ। ਬਹੁਤ ਪੁਰਾਣੀ, ਮਤਲਬ 1880 ਲਾ ਲਓ, ਲਗਭਗ 150 ਸਾਲ ਪੁਰਾਣੀ ਮਾਰਕੀਟ ਆ, ਉਹ ਦੇਖ ਕੇ ਆਉਂਦੇ ਆ। ਮੈਂ ਕਿਉਂਕਿ ਦੇਖਿਆ ਸੀ ਨੈਟ ਤੇ ਉਹਦੇ ਬਾਰੇ।
ਪ੍ਰੈਸ।
ਪ੍ਰੈਸ ਵੈਸੇ ਤਾਂ ਉਹ ਸੀਗਾ ਹੀ ਆਪਣੇ ਸੀਗਾ,
ਚਲੋ ਰੁਕ ਜਾਓ।
ਰੈੱਡ ਹੋ ਗਈ ਹੁਣ। ਚੱਲ ਹੁਣ ਇੱਧਰੋਂ ਆ ਜਾਣਾ।
ਬਾਕੀ ਕੁੱਲ ਮਿਲਾ ਕੇ ਯਾਰ ਠੀਕ ਆ ਕੰਟਰੀ, ਘੁੰਮਣ ਫਿਰਨ ਲਈ ਸਹੀ ਆ, ਕੋਈ ਜ਼ਿਆਦਾ ਖਰਚਾ ਵੀ ਨਹੀਂ ਹੁੰਦਾ, ਠੀਕ ਹੀ ਖਰਚਾ ਆ। ਤੇ ਬਾਕੀ ਜਿਹੜਾ ਆ, ਹਾਂ, ਲੋਕ ਵੀ ਹੈਲਪਫੁਲ ਨੇ ਯਾਰ।
ਲੋਕ ਵੀ ਚੰਗੇ ਆ,
ਤੇ ਤਕਦੀਰ ਲਈ ਤਾਂ ਖਾਸ ਕਰਕੇ ਆਪਾਂ ਕਵਾਂਗੇ ਵੀ ਬਹੁਤ ਜ਼ਿਆਦਾ, ਮੰਨ ਲਓ ਅਸੀਂ ਦੇਖ ਕੇ ਇਹਨੂੰ ਉਦੋਂ ਹੀ ਰੁਕ ਜਾਂਦੇ ਆ, ਉਦੋਂ ਹੀ ਆਖਣਗੇ
ਬਿਊਟੀਫੁਲ ਬੇਬੀ।
ਬਿਊਟੀਫੁਲ ਬਿਊਟੀਫੁਲ। ਇੱਥੋਂ ਦੇ ਲੋਕ ਜਿਹੜੇ, ਇੱਥੋਂ ਦੇ ਲੋਕ ਮਲਾਏ ਪਤਾ ਨਹੀਂ ਕੀ ਕਹਿੰਦੇ ਉਹਨਾਂ ਨੂੰ। ਤੇ ਇੱਥੇ ਮੇਰੇ ਖਿਆਲ ਚ ਬੋਲੀ ਵੀ ਮਲਾਈ ਮਲਾਈ ਪਤਾ ਨਹੀਂ ਕੀ ਕੀ ਆ।
ਆਲਮੋਸਟ ਸਾਰੇ ਸ਼੍ਰੀਲੰਕਾ ਕਹੀ ਜਾਂਦੀ ਆ।
ਹਾਂ ਹਾਂ,
ਕੋਈ ਵੀ ਦੇਖਦਾ ਮਤਲਬ ਕਿਸੇ ਵੀ ਕੰਟਰੀ ਦਾ, ਇਹਨੂੰ ਪਿਆਰ ਕਰਦਾ ਆ।
ਚਲੋ ਆ ਜਾਓ। ਬਾਹਰਲੇ ਮੁਲਕ ਚ ਆ ਕੇ ਆਪਾਂ ਵੀ ਪੂਰੇ ਰੂਲ ਫੋਲੋ ਕਰੀਦੇ ਆ।
ਬਈ ਜੂਡੀਓ ਦੇ ਕੱਪੜਿਆਂ ਨੇ ਤਾਂ ਟੌਰ ਬਣਾਈ ਪਈ।
ਆਹ ਦੇਖ ਬਾਈ ਰੁਕਿਆ ਹੀ ਨਹੀਂ ਗ੍ਰੈਬ ਵਾਲਾ ਚੱਕਦਾ ਹੈ।
ਮੈਂ ਕੀ ਨਹੀਂ, ਮੈਂ ਕਦੀ ਜਦੋਂ ਕਿਸੇ ਡਿਲੀਵਰੀ ਬੁਆਏ ਨੂੰ ਦੇਖਦਾ ਆਪਣਾ ਨਹੀਂ ਯਾਦ ਆਉਂਦਾ।
ਹਾਂ, ਇਹੋ ਜਿਹੀਆਂ ਬੱਸਾਂ ਜਿਹੜੀਆਂ ਇਹ ਮੰਨ ਲਓ ਇਹ ਬੱਸਾਂ ਨਹੀਂ ਚੱਲਦੀਆਂ, ਆਹ ਬੱਸਾਂ ਇਹਨਾਂ ਦੀਆਂ ਲੋਕਲ ਸਿਟੀ ਆ, ਤੇ ਉਹ ਜਿਹੜੀਆਂ ਟੂਰ ਵਾਲੀਆਂ ਬੱਸਾਂ ਆ ਉਹ ਘੁਮਾਉਂਦੇ ਨੇ ਮਲੇਸ਼ੀਆ ਪੂਰਾ।
ਮੈਂ ਜਦੋਂ ਕਿਸੇ ਨੂੰ ਰੈਸਟੋਰੈਂਟ 'ਚ ਬੱਸ 'ਚ ਨਹੀਂ ਬੈਠੇ ਆ ਨਾ ਆਪਾਂ। ਮੈਂ ਕਿਹਾ ਜਦੋਂ ਮੈਂ ਕਿਸੇ ਨੂੰ ਦੇਖਦੀ ਆ ਕਿਚਨ 'ਚ ਕੰਮ ਕਰਦੇ ਨੂੰ, ਮੈਨੂੰ ਤਾਂ ਚੇਤਾ ਆ ਜਾਂਦਾ ਮੈਂ ਵੀ ਕਰਦੀ ਆ।
ਪੈਟਰੋਲ ਪਤਾ ਨਹੀਂ ਕੀ ਰੇਟ ਆ। ਪੈਟਰੋਲ ਹੈਗਾ 97 ਰੌਨ। ਰੌਨ ਪਤਾ ਨਹੀਂ ਕੀ ਆ ਯਾਰ, ਰੌਨ ਸ਼ਾਇਦ ਰਿੰਗੜ ਤੋਂ ਥੱਲੇ ਹੋ, ਨਹੀਂ ਪਰ ਰਿੰਗੜ ਤੋਂ ਥੱਲੇ ਇੰਨਾ ਸਸਤਾ ਤਾਂ ਨਹੀਂ ਹੋਣਾ।
ਤੇਲ ਆ ਕਿ ਕੋਕਾ ਕੋਲਾ
ਰੌਨ ਕੋਕਾ ਕੋਲਾ ਵੀ ਨਹੀਂ ਇੰਨਾ ਸਸਤਾ ਤਾਂ। ਤੇ ਉਹ ਕਹਿੰਦੇ ਨਵਾਂ ਮਾਲ ਬਣਿਆ ਇੱਥੇ, ਪਰ ਮਾਲ ਤਾਂ ਆਪਾਂ ਕੀ ਦੇਖਣਾ ਯਾਰ। ਵੈਸੇ ਕਹਿੰਦੇ 100 ਖਣੀ ਕਿੰਨੇ ਫਲੋਰ ਆ ਇਹਦੇ ਵਿੱਚ। ਤੇ ਆਪਣੇ ਵਾਂਗੂ ਬਾਈ ਇੱਥੇ ਵੀ ਮਾਮੇ ਖੜਦੇ ਚਲਾਨ ਕੱਟਣ ਲਈ।
ਲੈ ਵਾਲਨ ਦੇ ਸਾਈਡ ਤੇ ਗੱਡੀ।
ਹੋਰ ਦੱਬੀ ਤੁਰੇ ਆਉਂਦੇ ਸਕੂਟਰੀਆਂ ਹੀ ਵਾਲਿਆਂ ਨੂੰ।
ਹਾਂ, ਗੱਡੀਆਂ ਵੀ ਰੋਕ ਲਿਆ।
ਰੋਕ ਲਈ ਨੋਵਾ, ਇੱਧਰ ਮੂੰਹ ਚੱਕਿਆ ਓਏ। ਠੀਕ ਹੈ ਯਾਰ। ਵੈਸੇ ਇੱਥੇ ਅੱਜ ਸਾਨੂੰ ਇੱਕ ਪਾਕਿਸਤਾਨ ਤੋਂ ਮਿਲਿਆ ਸੀ ਬਾਈ, ਤਾਂ ਮਤਲਬ ਲਹਿੰਦੇ ਪੰਜਾਬ ਤੋਂ। ਉਹ ਕਹਿੰਦਾ ਸੀਗਾ, ਕਹਿੰਦਾ ਵੀ ਇੱਥੇ ਨਾ ਮੰਨ ਲਓ ਵੀ ਇੰਡੀਆ ਪਾਕਿਸਤਾਨ 'ਚ ਵੀ ਇੰਨੇ ਧਰਮ ਨਹੀਂ ਹੈਗੇ, ਮਤਲਬ ਜਿੰਨੀ ਇੱਥੇ ਫਰੀਡਮ ਆ, ਇੰਨੇ ਮਤਲਬ ਧਰਮਾਂ ਦੇ ਲੋਕ ਰਹਿੰਦੇ ਨੇ ਇੱਥੇ।
ਹਰੇਕ ਇਨਸਾਨ ਆਪਣੇ ਆਪਣੇ ਧਰਮ ਨੂੰ ਮੰਨ ਸਕਦਾ ਆ, ਪੁੱਛ ਸਕਦਾ ਆ,
ਉਹ ਕਹਿੰਦਾ ਵੀ ਇੱਥੇ ਇਕੱਲੇ ਜਿਹੜੇ ਮੁਸਲਿਮ ਨੇ, ਠੀਕ ਆ, ਉਹਨਾਂ ਲਈ ਹਾਰਡ ਰੂਲ ਨੇ, ਠੀਕ ਆ, ਬਾਕੀ ਜਿਹੜੇ ਨੇ ਉਹ ਜਿੰਨੇ ਵੀ ਆਪਦੇ ਧਰਮ ਨੂੰ ਫੋਲੋ ਕਰ ਸਕਦੇ ਨੇ ਜਿਵੇਂ ਵੀ।
ਕਰ ਸਕਦਾ, ਮਤਲਬ ਕਿਤੇ ਵੀ ਜਾ ਸਕਦੇ ਆ।
ਹਾਂ, ਇਸੇ ਕਰਕੇ ਅਸੀਂ ਦੇਖਿਆ ਮੰਨ ਲਓ ਇੱਥੇ ਹਿੰਦੂਇਜ਼ਮ ਦੇ ਟੈਂਪਲ ਹਨਾ, ਆਪਣੇ ਗੁਰਦੁਆਰਾ ਸਾਹਿਬ, ਠੀਕ ਆ, ਚਰਚਾਂ, ਠੀਕ ਆ, ਤੇ ਬਾਕੀ ਹੋਰ ਵੀ।
ਤੇ ਉੱਥੇ ਜਿੱਥੇ ਗੁਰੂ ਘਰ ਅਸੀਂ ਗਏ ਸੀ, ਉੱਥੇ ਹਰੇਕ ਮਤਲਬ ਹਰੇਕ ਧਰਮ ਦਾ ਬੰਦਾ ਸੀਗਾ ਉੱਥੇ।
ਹਾਂ, ਉਹ ਚੀਜ਼
ਬਈ ਏਦਾਂ ਨਹੀਂ ਸੀਗਾ ਵੀ ਸਪੈਸੀਫਿਕ ਸਿਰਫ ਆਪਣੇ ਹੀ ਸੀਗੇ ਉੱਥੇ ਪੰਜਾਬੀ, ਹਰੇਕ ਧਰਮ ਦਾ ਬੰਦਾ ਕਿ ਜਿਵੇਂ ਆਪਣੇ ਪੰਜਾਬ 'ਚ ਹੁੰਦਾ ਆ ਉਵੇਂ।
ਲੰਗਰ ਬਹੁਤ ਛਕਦੇ ਆ ਕਹਿੰਦੇ ਉਹ ਉੱਥੇ ਪੰਜਾਬੀ।
ਤੇ ਪ੍ਰਾਇਓਰਿਟੀ ਵੀ ਦਿੱਤੀ ਜਾਂਦੀ ਹੈ ਜੋ ਉਹ ਖਾਂਦੇ ਆ, ਮਤਲਬ ਰਾਈਸ ਜਿਹੜੇ ਖਾਂਦੇ ਆ ਤੇ ਚੌਲ ਬਣਾਏ ਹੋਏ ਸੀ।
ਹਾਂ, ਚੌਲ।
ਆ ਇਧਰਲੇ ਪਾਸੇ ਮੇਰੇ ਖਿਆਲ 'ਚ ਕੋਈ ਅੱਗੇ ਮੰਦਿਰ ਆ ਗਿਆ, ਮਸਜਿਦ ਜਾਂ ਮੰਦਿਰ, ਕਿਉਂਕਿ ਇੱਥੇ ਤਾਮਿਲ ਕਮਿਊਨਿਟੀ ਪਹਿਲਾਂ ਤੋਂ ਆ ਤੇ ਆਪਣੇ ਵੀ ਮਤਲਬ ਬਹੁਤ ਪੁਰਾਣੇ ਆਏ ਨੇ ਲੋਕ ਇੱਥੇ, ਜਿਹੜੇ ਕਈ ਜਿਨ੍ਹਾਂ ਨੇ ਜਿਵੇਂ ਗੁਰਦੁਆਰਾ ਸਾਹਿਬ ਬਣਾਏ ਹਨ।
ਸ਼ਾਇਦ ਮਸਜਿਦ ਜਾਂ ਮੰਦਰ,
ਆਹ ਦੇਖੋ, ਕੋਇਲ ਸ਼੍ਰੀ ਮਹਾਮੁਨੇਸ਼ਵਰ ਸ਼ਿਵ ਜੀ ਦਾ ਮੰਦਿਰ ਹੈ। ਤੇ ਇੱਥੇ ਇੱਕ ਪੰਜਾਬੀ ਦੁਕਾਨ ਵੀ ਆ ਗਈ ਆ, ਹਵਾ ਬਹੁਤ ਚੱਲ ਰਹੀ ਆ। ਤੇ ਉਹ ਸੀ ਪਟਿਆਲਾ ਪੰਜਾਬੀ ਸਵੀਟਸ। ਆਹ ਮੰਦਿਰ ਆ ਦੇਖੋ,
ਓਕੇ, ਸ਼੍ਰੀਲੰਕਾ ਵਾਲੇ ਆ ਜਿਹੜੇ ਲੋਕ,
ਹੈਂ ਉਹ ਵੀ, ਹਾਂ ਉਹ ਵੀ ਤੇ ਉਹ ਸਰਦਾਰ ਜੀ ਬੈਠੇ ਨੇ, ਮਠਿਆਈ ਵੇਚ ਰਹੇ ਆ, ਭੁਜੀਆ। ਹੈਲੋ। ਤੇ ਆ ਵੀ ਮੇਰੇ ਖਿਆਲ ਚ ਨਾਲ ਮੰਦਿਰ ਹੀ ਆ ਹਨੂਮਾਨ ਜੀ ਦਾ। ਆਹ ਦੇਖੋ ਕਿੰਨਾ ਪੁਰਾਣਾ ਮੰਦਿਰ ਆ ਯਾਰ, ਹਨਾ,
ਕਿੰਨਾ ਸੋਹਣਾ ਬਣਾਇਆ ਹੋਇਆ।
ਮਤਲਬ ਇੰਡੀਆ ਵਾਂਗੂ ਹੀ ਬਣਿਆ ਹੋਇਆ। ਹੁਣ ਅਸੀਂ ਵੈਸੇ ਅੱਗੇ ਚੱਲੇ ਸੀ ਤਾਂ ਕਰਕੇ ਸਮਾਂ ਹੈ ਨਹੀਂਗਾ। ਤੇ ਇੱਥੇ 3-4 ਮੰਦਿਰ ਆ ਲਗਾਤਾਰ। ਜਲਾਨ ਸਕਾਟ ਇਹ ਏਰੀਆ ਪੈਂਦਾ।
ਕ੍ਰਿਸ਼ਨ ਜੀ ਦਾ ਸ਼ਿਵ ਜੀ ਮੰਦਰ ਤੇ ਹਨੂਮਾਨ ਮੰਦਰ।
ਹਾਂ ਹਾਂ,
ਤੇ ਇੱਧਰ ਹੀ ਦੁੱਧ ਦਾ ਕੰਮ ਕਰਦਾ, ਮੈਂ ਵੀ ਦੋਜੀ ਹਾਂ।
ਅੱਛਾ ਤੁਸੀਂ ਦੁੱਧ ਦਾ ਕੰਮ ਕਰਦੇ ਆ, ਠੀਕ ਆ।
ਹਾਂ, ਮੈਂ ਵੀ ਦੁੱਧ ਦਾ ਕੰਮ ਕਰਦਾ, ਹੁਣ 2 ਸਾਲ ਹੋ ਗਏ ਇੱਥੇ। ਹਾਂਜੀ, ਕੰਮ ਕਾਰ ਬਹੁਤ ਸ਼ੁਕਰ ਹੈ ਪਰਮਾਤਮਾ।
ਪਿੰਡ ਵਾਂਗੂ ਹੀ ਭਾਜੀ ਫਿਰ ਚੱਲਦਾ, ਇੱਥੇ ਵੀ ਇਦਾਂ ਹੀ ਚੱਲਦਾ?
ਬਸ ਬਸ ਭਾਜੀ, ਪਿੰਡਾਂ ਵਾਂਗੂ ਸਾਰਾ ਕੁਝ, ਪਿੰਡਾਂ ਵਾਂਗੂ ਸਾਰਾ ਕੁਝ ਉੱਥੇ ਚੱਲਦਾ ਜੀ। ਹੋਰ ਤੁਸੀਂ ਸੁਣਾਓ, ਸਿਹਤਾਂ ਠੀਕ ਠਾਕ?
ਨਹੀਂ ਆ ਬਾਈ ਵਰਗੇ ਮਿਲੇ ਨਹੀਂ ਬਾਈ, ਵਧੀਆ ਲੱਗਿਆ ਮਿਲ ਕੇ। ਤੇ ਬਾਕੀ ਆਹ ਆਪਣੇ ਜਦੋਂ ਮਿਹਨਤਾਂ ਕਰਦੇ ਇੱਥੇ ਲੋਕ ਹਨਾ, ਵਧੀਆ ਲੱਗਦਾ ਯਾਰ।
ਹਾਂ, ਹੁਣ ਤਾਂ 2 ਸਾਲ ਹੋ ਗਏ ਤੇ ਮੈਂ ਅਚਾਨਕ ਦੇਖਿਆ ਮੈਂ ਮੈਮ ਨੂੰ।
ਲੋ ਵੀ ਪੰਜਾਬੀ ਵੀਰ ਆਪਣੇ ਮਿਲ ਗਏ ਸੀਗੇ ਇੱਥੇ, ਤੇ ਅਸੀਂ ਵੈਸੇ ਗਲਤ ਆ ਮੁੜ ਗਏ ਉਹ ਉੱਥੋਂ, ਤੇ ਪਰ ਚਲੋ ਮੁੜੇ ਗਲਤ ਤਾਂ ਹੀ ਮਿਲਣਾ ਸੀਗਾ ਤਾਂ ਕਰਕੇ।
ਮਿਲਣਾ ਸੀ। ਵੀਡੀਓਜ਼ ਦੇਖਦੇ ਆ ਬਹੁਤ, ਮਤਲਬ ਮਲੇਸ਼ੀਆ 'ਚ ਵੀ ਆਪਾਂ ਨੂੰ ਲੋਕ ਬਹੁਤ ਦੇਖਦੇ ਆ ਤੇ ਬਹੁਤ ਵਧੀਆ ਫੀਲ ਹੁੰਦਾ ਜਦੋਂ ਕੋਈ ਤੁਹਾਨੂੰ ਰੋਕ ਕੇ ਕਹਿੰਦਾ ਕਿ ਅਸੀਂ ਤੁਹਾਨੂੰ ਦੇਖਦੇ ਆ।
ਹਾਂ
ਤੇ thank you so much Malaysia ਵਾਲਿਓ ਇੰਨਾ ਪਿਆਰ ਦੇਣ ਲਈ। ਬਹੁਤ ਸਾਰੇ ਮੈਸੇਜ ਵੀ ਆ ਰਹੇ ਆ ਵੀ ਸਾਨੂੰ ਮਿਲ ਲਓ, ਬਟ ਕਈ ਦੂਰ ਬਹੁਤ ਜ਼ਿਆਦੇ ਆ, ਸੋ ਇਸ ਕਰਕੇ
ਹਾਂ, ਤੇ ਬਾਕੀ ਹਾਂ ਕਈ ਇੱਥੋਂ ਬਾਹਰ ਨੇ। ਆਪਣਾ ਐਤਕੀ ਕੁਆਲਾਲੰਪੁਰ ਤੱਕ ਦਾ ਹੀ ਟੂਰ ਆ, ਕਿਉਂਕਿ ਆਪਣਾ ਇਸ ਵਾਰੀ ਹਜੇ ਸਟਾਰਟਿੰਗ ਕੀਤੀ ਆ, ਠੀਕ ਹੈ, ਸਾਰਾ ਕੁਝ ਤੁਹਾਨੂੰ ਪਤਾ ਨਵਾਂ, ਤੇ ਆਪਾਂ ਕੁਆਲਾਲੰਪੁਰ ਦੇ ਨੇੜੇ ਤੇੜੇ ਹੀ ਰਹਿਣਾ ਗਾ, ਦੂਰ ਜਾਣਾ ਨਹੀਂਗਾ। ਸੋ ਉਹਦੇ ਕਰਕੇ ਜਿਹੜਾ ਆਪਾਂ ਇੱਥੇ ਹੀ ਰਹਿਣਾ ਤਾਂ ਕਰਕੇ। ਤੇ ਬਾਕੀ ਬਾਈ ਹੁਣਾਂ ਨੇ ਦੱਸਿਆ, ਉਹ ਕਹਿੰਦੇ ਉਹ ਅੱਗੋਂ ਚੱਲ ਜਾਓ, ਮਾਰਕੀਟ ਦੇਖਣੀ ਆ ਤਾਂ ਉਹ, ਤੇ ਫਿਰ ਉਸ ਤੋਂ ਬਾਅਦ ਆਪਾਂ ਉੱਥੇ ਹੋਰ ਦੇਖਾਂਗੇ ਕੁਛ ਪੁਰਾਣਾ ਕੀ ਆ। ਬਾਕੀ ਪੰਜਾਬੀਆਂ ਦੇ ਕੰਮਕਾਰ ਪੁਰਾਣੇ ਨੇ ਇੱਥੇ, ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਸੈੱਟ ਵੀ ਨੇ ਕਈ, ਤੇ ਕਈ ਵਿਚਾਰੇ ਕੱਚੇ ਨੇ, ਸਟਰਗਲਰ ਨੇ, ਸਾਰਾ ਕੁਝ ਹੀ ਹੁੰਦਾ ਹਰੇਕ ਕੰਟਰੀ ਦੇ ਵਿੱਚ ਇਹੀ ਹੁੰਦਾ।
ਸਟਰਗਲਰ ਵੀ ਆ।
ਤੇ ਹੁਣ ਵਾਪਸ ਜਾ ਰਹੇ ਹਾਂ, ਉੱਥੋਂ ਅੱਗੋਂ ਲਵਾਂਗੇ ਆਪਾਂ ਰਾਈਟ ਟਰਨ। ਪਹਿਲਾਂ ਮੈਂ ਜਾਣ ਵੀ ਲੱਗਿਆ ਸੀ ਸਿੱਧਾ, ਬਟ ਫੇਰ ਮੈਂ ਸੋਚਿਆ, ਮੈਂ ਕਿਹਾ ਯਾਰ ਇੱਧਰ ਦੀ ਸ਼ਾਇਦ ਕੋਈ ਰਸਤਾ ਹੋਊਗਾ, ਤੇ ਪਰ ਕੁਦਰਤੀ ਉਹ ਬਾਈ ਹੋਰਾਂ ਨੂੰ ਮਿਲਣਾ ਸੀ।
ਅਸੀਂ ਕਰਨੇ ਨੂੰ ਤਾਂ ਗ੍ਰੈਬ ਵੀ ਬੁੱਕ ਕਰ ਸਕਦੇ ਸੀ ਜਾਂ ਟ੍ਰੇਨ ਰਾਹੀਂ ਵੀ ਆ ਸਕਦੇ ਸੀ, ਪਰ ਸਾਨੂੰ ਸੀਗਾ ਵੀ ਥੋੜਾ ਤੁਰ ਫਿਰ ਕੇ ਜਾਈਏ ਤਾਂ ਕਿ ਆਹ ਦੇਖੋ, ਤਾਂ ਕਿ ਚੀਜ਼ਾਂ, ਹਾਂ ਇਹ ਆ ਚਰਚ ਕਿੱਡੀ ਸੋਹਣੀ ਬਣਾਈ ਹੋਈ ਹੈ ਹਨਾ।
ਹਾਂ, ਤੁਰ ਕੇ ਵੀ ਦੇਖ ਆਹ ਸੀ ਚਰਚ, ਉਹ ਪੁਰਾਣੀ ਆ ਇਹ ਵਧੀਆ।
ਹਾਂ,
ਮੇਰੇ ਖਿਆਲ ਚ ਅੰਗਰੇਜ਼ਾਂ ਦਾ ਇੱਥੇ ਵੀ ਸ਼ਾਇਦ ਰਾਜ ਰਿਹਾ, ਉਧਰ ਦੀ ਹੋਊਗੀ,
ਮੈਂ ਤਾਂ ਹੀ ਆ ਸਾਨੂੰ ਸੀਗਾ ਥੋੜਾ ਜਿਹਾ ਐਕਸਪਲੋਰ ਹੋ ਜਾਊਗਾ ਵੀ ਤੁਰ ਤੁਰ ਕੇ ਆਪਾਂ ਰਾਹ 'ਚ ਚੀਜ਼ਾਂ ਦੇਖਾਂਗੇ।
ਕਿਉਂਕਿ ਐ ਨਾ ਸਪੈਸੀਫਿਕ ਜਦੋਂ ਆਪਾਂ ਸਪੈਸੀਫਿਕ ਜਾਂਦੇ ਫਿਰ ਉਦੋਂ ਥੋੜਾ ਵੇਖਣ ਦਾ ਨਜ਼ਾਰਾ। ਹੁਣ ਆਹ ਦੇਖੋ, ਆਹ ਸੀ,
ਨਾਲੇ ਆਪਾਂ ਨੂੰ ਜਿੱਦਾਂ ਹੁਣ ਬਾਈ ਹੁਣੇ ਟੱਕਰੇ, ਉਹ ਵੀ ਨਹੀਂ ਟੱਕਰਨੇ ਸੀਗੇ।
ਇਹ ਆ 1903 ਦੀ ਚਰਚ ਬਣੀ ਹੋਈ,
Church of the Holy Rosary 1903।
1903।
ਤੇ ਮੇਨਟੇਨੈਂਸ ਦੇਖੋ ਇਹਦੀ,
ਹਾਂ ਯਾਰ, ਹਨਾ ਦੇਖੋ ਜਿਵੇਂ ਮੁਸਲਿਮ ਕੰਟਰੀ ਆ,
ਲੱਗਦੀ ਨਹੀਂ ਵੀ 1903 ਚ ਬਣੀ ਹੋਊਗੀ, ਕਿੰਨੀ ਸਾਫ ਸੁਥਰੀ
ਇੰਨੀ ਮੰਨ ਲਓ ਇੱਥੇ ਫਰੀਡਮ ਆ। ਬੇਸ਼ੱਕ ਜਿਵੇਂ ਇੱਕ ਇਸਲਾਮਿਕ ਕੰਟਰੀ ਆ, ਠੀਕ ਹੈ, ਬਟ ਇੰਨੀ ਫਰੀਡਮ ਆ, ਦੇਖੋ ਹਰੇਕ ਧਰਮ ਦਾ ਇੱਥੇ ਮੰਨ ਲਓ ਮੰਦਰ, ਚਰਚ, ਗੁਰਦੁਆਰਾ, ਮਤਲਬ ਕੋਈ ਉਹ ਨਹੀਂ ਹੈਗਾ।
ਵੀ ਤੁਸੀਂ ਨਹੀਂ ਬਣਾ ਸਕਦੇ। ਕ੍ਰਾਸ ਕਰੀਏ
ਸਕਾਟ ਪਹਿਲਾਂ ਆਹ ਹੋਟਲ ਬੁੱਕ ਕਰਨ ਲੱਗਿਆ ਸੀ ਮੈਂ ਉਹਦੇ ਨੈਟ ਤੋਂ, ਸਕਾਟ, ਇਹਦੇ ਥੋੜੇ ਰਿਵਿਊ ਮਾੜੇ ਸੀਗੇ, ਤਾਂ ਕਰਕੇ ਮੈਂ ਮੁੱਕ ਗਈ।
ਫਿਰ, ਨਾਲੇ ਥੋੜਾ ਦੂਰ ਪੈਣਾ ਸੀ ਹਨਾ।
ਹਾਂ, ਉਹ ਵੈਸੇ ਆਪਣਾ ਸਹੀ ਲੋਕੇਸ਼ਨ ਤੇ ਆ ਹੋਟਲ।
ਹਾਂ ਵੀ ਆਪਾਂ ਮਤਲਬ ਸਾਰਿਆਂ ਨੂੰ ਰੈਕਮੈਂਡ ਵੀ ਕਰ ਸਕਦੇ ਆ, ਫੈਮਲੀਅਰ ਜਿਹਾ ਹੋਟਲ ਆ, ਤੇ ਜੇਕਰ ਕਿਸੇ ਨੇ ਆਉਣਾ ਹੋਇਆ ਤਾਂ ਉਹਦਾ ਪ੍ਰਾਈਸ ਵੀ ਜੈਨੂਅਨ ਆ, ਤੁਸੀਂ ਈਜ਼ੀਲੀ ਉਹ ਵਾਲਾ ਜਿਹੜਾ ਬੁੱਕ ਕਰ ਸਕਦੇ ਹੋ।
ਹਾਂ
ਤੁਹਾਨੂੰ ਅਸੀਂ ਨਾਮ ਦੱਸ ਦਾਂਗੇ ਵੀ ਨਾਮ ਕਿਵੇਂ ਆ।
ਆਹ ਪਤਾ ਨਹੀਂ ਇਹਨਾਂ ਦਾ ਕੋਈ, ਮੇਰੇ ਖਿਆਲ ਤਾਂ ਸਰਕਾਰੀ ਲੱਗਦਾ, ਕੁਆਲਾਲੰਪੁਰ। ਤੇ ਇਹਦੇ ਨਾਲ ਚਾਰ ਚੁਫੇਰੇ ਏਦਾਂ ਗੁੰਬਦ ਜਿਹੇ ਬਣੇ ਹੋਏ ਆ, ਜਿੱਦਾਂ ਹੁੰਦੇ ਨੀ ਜਿਵੇਂ ਕੋਈ ਮੌਸਕ ਦੇ ਹਨਾ, ਉਸ ਤਰ੍ਹਾਂ। ਪਰ ਮੌਸਕ ਨਹੀਂ ਹੈਗੀ ਮੇਰੇ ਖਿਆਲ 'ਚ ਇਹ, ਸ਼ਾਇਦ ਕੁਛ ਨਾ ਕੁਛ ਹੋਰ ਆ, ਕੋਈ ਸਰਕਾਰੀ ਬਿਲਡਿੰਗ ਲੱਗਦੀ ਕੀ ਇਹ ਯਾਰ, ਮੈਨੂੰ ਤਾਂ ਸਮਝ ਨਹੀਂ ਲੱਗੀ। ਗਰਮੀ ਦਾ ਇੰਨਾ ਜ਼ਿਆਦਾ ਪ੍ਰਭਾਵ ਆ ਕਿ ਚਾਚੇ ਹੁਣੀ ਉਹ ਉੱਥੇ ਨਹਾਈ ਜਾਂਦੇ ਆ। ਆਏ ਨੂੰ ਬੱਦਲ ਇੰਨੇ ਸੋਹਣੇ ਲੱਗ ਰਹੇ ਆ ਨਾ, ਦੇਖੋ ਵਿਊ ਯਾਰ। ਉਹ ਸਾਹਮਣੇ ਦੂਜੀ ਸਾਈਡ ਆ, ਪਤਾ ਨਹੀਂ ਯਾਰ ਨਦੀ ਆ ਯਾਰ, ਪਤਾ ਨਹੀਂ ਸ਼ਾਇਦ ਕੋਈ ਨਾਲਾ ਨੂਲਾ, ਬਾਕੀ ਨਦੀ ਵਰਗਾ ਪਾਣੀ ਤਾਂ ਹੈ ਨਹੀਂਗਾ। ਤੇ ਪਰ ਇਹ ਸਾਰੇ ਸ਼ਹਿਰ ਵਿੱਚ ਮੈਂ ਦੇਖਿਆ ਤੜਕੇ ਮੈਟਰੋ ਤੇ ਜਾਂਦੇ ਨੇ ਵੀ। ਉਹ ਉੱਪਰ ਮੈਟਰੋ ਆ ਤੇ ਆ ਨੀਚੇ ਬੱਸ ਸਟੈਂਡ ਆ। ਮਲੇਸ਼ੀਆ ਦਾ ਲੋਕਲ ਬੱਸ ਸਟਾਪ ਲੱਗਦਾ ਮੈਨੂੰ ਇਹ। ਬੱਸ ਤੇ ਵੈਸੇ ਇਰਾਦਾ ਆ ਸਫ਼ਰ ਕਰਨਾ, ਪਰ ਕੱਲ ਨੂੰ ਦੇਖਾਂਗੇ, ਕੱਲ ਨੂੰ ਦੇਖਾਂਗੇ ਬੱਸ ਤੇ ਸਫ਼ਰ ਕਰਕੇ ਕਿ ਬੱਸ ਦੀ ਕੀ ਕੋਸਟ ਕੂਸਟ ਪੈਂਦੀ ਆ, ਬੱਸ ਸਸਤੀ ਆ ਕਿ ਮੈਟਰੋ ਸਸਤੀ ਆ। ਵੈਸੇ ਤਾਂ ਸਾਨੂੰ ਮੈਟਰੋ ਹੀ ਸਾਰਿਆਂ ਨੇ ਦੱਸਿਆ, ਬੱਸ ਦੇ ਵਿੱਚ ਕਾਰਡ ਬਣਵਾਉਣਾ ਪੈਂਦਾ ਤੇ ਕਾਰਡ ਆਪਾਂ ਦੇਖਾਂਗੇ ਕੱਲ ਨੂੰ ਬਣਵਾ ਲਵਾਂਗੇ। ਤਕਦੀਰ ਵੀ ਔਖੀ ਹੋ ਗਈ ਗੋਦੀ ਦੇ ਵਿੱਚ, ਕਹਿੰਦੀ ਤੁਰ ਕੇ ਹੀ ਜਾਊਂ। ਬਸ ਨਿਗਾਹ ਰੱਖਣੀ ਪੈਣੀ ਆ ਇੱਧਰ, ਕਿਉਂਕਿ ਹੁਣ ਹੈ ਨੀ ਗੀ। ਆ ਜਾਓ ਆ ਜਾਓ ਆ ਜਾਓ, ਉਂਗਲ ਫੜ ਲਓ ਪਾਪਾ ਦੀ। ਆ।
ਐਵੇਂ ਹੀ ਲੱਗਦਾ ਸੀ ਨੇੜੇ ਆ, ਤੁਰਦੇ ਤੁਰਦਿਆਂ ਨੂੰ ਅੱਧਾ ਘੰਟਾ ਹੋ ਗਿਆ ਪੂਰਾ।
ਹਾਂ, ਅੱਧਾ ਘੰਟਾ ਲੱਗ ਬਟ ਅੱਧੇ ਘੰਟੇ ਚੱਲ ਇੰਨਾ ਫਿਰ ਪਤਾ ਲੱਗ ਗਿਆ ਮਾੜਾ ਮੋਟਾ ਦੇਖ ਲਿਆ ਕੁਛ।
ਹਾਂ
ਬੱਸ ਤੇ ਆਪਾਂ ਸਿੱਧੇ ਇੱਥੇ ਆ ਕੇ ਉਤਰਨਾ ਸੀ।
ਹਾਂ,
ਟਿਕਟੌਕ ਵਾਲਿਆਂ ਵਾਸਤੇ ਸਪੈਸ਼ਲ ਪਰਫਿਊਮ ਬਣਵਾਤਾ ਬਾਈ, ਕਹਿੰਦੇ ਕਿਉਂ ਟਿਕਟੌਕ ਵਾਲੇ ਨਹਾਉਂਦੇ ਨਹੀਂਗੇ?
This one got men also can mix, same price. This one ladies, men can mix.
Okay, I am just talking about a perfume TikTok.
Oh, I see. Okay. <laughs> This one because it sells on TikTok Malaysia.
Okay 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 okay.
This one and this one.
ਪਹਿਲੀ ਸ਼ਾਪਿੰਗ ਕੀਤੀ ਅਸੀਂ ਮਲੇਸ਼ੀਆ ਦੇ ਵਿੱਚ, ਉਹ ਵੀ ਕੀ ਲਿਆ ਮੈਂ ਤੁਹਾਨੂੰ ਦਿਖਾਉਣੀ ਆ, ਪਰਫਿਊਮ, ਕਿਉਂਕਿ ਅਸੀਂ ਆ ਗਏ ਸੀਗੇ ਇੰਡੀਆ ਦੇ ਹਿਸਾਬ ਨਾਲ, ਉੱਥੇ ਸੀ ਠੰਡ ਤੇ ਇੱਥੇ ਹੁਣ ਪਰਫਿਊਮ ਲੈ ਕੇ ਨਹੀਂ ਆਏ, ਯਾਦ ਭੁੱਲ ਗਿਆ। ਤੇ ਹੁਣ ਜਦੋਂ ਅਸੀਂ ਤੁਰਦੇ ਫਿਰਦੇ ਆ ਮੁੜ ਕੇ ਦੇ ਨਾਲ ਮੁਸਕ ਮੁਸਕ ਸਮੈਲ ਬਹੁਤ ਗੰਦੀ ਜਿਹੀ ਆਉਂਦੀ, ਇਸ ਕਰਕੇ ਅਸੀਂ ਸੋਚਿਆ ਪਹਿਲਾਂ ਆਹੀ ਲੈ ਲਈਏ।
Smell. ਲਓ ਵੀ ਆਪਾਂ ਹੁਣ ਆਏ ਆ ਜਿਹੜਾ ਮੇਨ ਸਿਟੀ ਸੈਂਟਰ ਆ ਹਨਾ, ਇੱਥੇ ਉਹ ਸਾਹਮਣੇ ਕਾਰਟੂਨ ਬਣਾਇਆ ਹੋਇਆ, ਕੋਈ ਵਿਜ਼ਨ ਰੱਖਿਆ ਹੋਇਆ 2040 ਤੱਕ, 2020 ਤੇ 2040 ਦਾ। ਇਹ ਆ ਉਹ ਮਾਰਕੀਟ। ਵੈਸੇ ਗੂਗਲ ਤੇ ਤਾਂ ਇਹਦੀਆਂ ਬਹੁਤ ਮਤਲਬ ਖਰਾਬ ਜਿਹੀਆਂ ਫੋਟੋਆਂ ਪੁਰਾਣੀਆਂ ਪੁਰਾਣੀਆਂ ਆਈਆਂ, ਬਟ ਹੁਣ ਤਾਂ ਰੰਗ ਰੁੰਗ ਕਰਕੇ ਯਾਰ ਇਦਾਂ ਬਣਾਈ ਪਈ ਆ ਪੂਰੀ ਘੈਂਟ। ਤੇ ਵੈਸੇ ਆਹ ਇਲਾਕਾ ਸਾਰਾ ਜਗਦਾ ਰਾਤ ਨੂੰ, ਮੈਂ ਦੇਖਿਆ ਸੀਗਾ।
ਮੇਰੇ ਅਕੋਰਡਿੰਗ ਮੈਂ ਕਿ ਇੱਥੇ ਇਹਨਾਂ ਦਾ ਜਿਹੜਾ ਟ੍ਰੈਡੀਸ਼ਨਲ ਫੂਡ ਹੋਊਗਾ
ਹਾਂ, ਫੂਡ ਨਹੀਂ, ਮਾਰਕੀਟ ਆ ਵੈਸੇ, ਬਾਕੀ ਪਤਾ ਨਹੀਂ ਹੁਣ ਅੰਦਰ ਜਾਏ ਤਾਂ ਪਤਾ ਲੱਗੂ ਵੀ ਕੀ ਆ। ਪਰ ਇਹ 1888 ਦੀ ਬਣੀ ਆ, ਤੁਸੀਂ ਵੇਖ ਲਓ, 12 ਸਾਲ ਉਹ 24 ਆ 36, 136 ਸਾਲ ਪੁਰਾਣੀ ਆ, ਆਲਮੋਸਟ 150 ਸਾਲ ਹੋ ਗਿਆ। 150 ਸਾਲ ਪੁਰਾਣੀ ਮਾਰਕੀਟ ਅੱਜ ਵੀ ਮੌਜੂਦ ਆ, ਵੇਖ ਲਓ ਯਾਰ।
ਤੇ ਉਨੀ ਹੀ ਸਫਾਈ, ਉਨੀ ਹੀ ਸੋਹਣੀ
ਔਰ ਇੱਕ ਹੋਰ ਗੱਲ ਆ, ਮੈਂ ਇੱਥੇ ਦੇਖਿਆ ਯਾਰ ਚਾਈਨੀਜ਼ ਨਿਊ ਈਅਰ ਨੂੰ ਬਹੁਤ ਸੈਲੀਬ੍ਰੇਟ ਕਰਦੇ ਆ। ਹੁਣ ਚਾਈਨੀਜ਼ ਨਿਊ ਈਅਰ ਆ, ਹਰੇਕ ਜਗ੍ਹਾ ਚਾਈਨੀਜ਼ ਚਾਈਨੀਜ਼, ਮਤਲਬ ਚਾਈਨਾ ਦਾ ਪ੍ਰਭਾਵ ਪੂਰਾ ਆ। ਉਹ ਸਟਰੀਟ ਆ ਗਈ ਮੇਰੇ ਖਿਆਲ ਚ ਨਾਲ ਇਹਨਾਂ ਦੇ ਜਿਹੜੀ ਕੋਈ।
ਸੈਂਟਰ ਮਾਰਕੀਟ।
ਹਾਂ ਲਓ ਵੀ ਪੁਰਾਣੀ ਮਾਰਕੀਟ ਹੈ ਵੈਸੇ, ਬਾਹਰੋਂ ਤਾਂ ਅੰਦਰੋਂ ਨਵੀਂ ਆ। ਇਹਨਾਂ ਨੇ ਲਿਖੇ ਤਾਂ ਮਾਸਕ ਹੋਏ ਆ ਬਸ ਬਟੇ, ਪਰ ਮੈਨੂੰ ਲੱਗਦਾ ਨਹੀਂ ਆਪਾਂ ਨੂੰ ਜ਼ਰੂਰੀ ਹੋਣਗੇ। ਦੇਖਦੇ ਆ ਅੰਦਰੋਂ ਕੀ ਇਹਨਾਂ ਦਾ ਹੈਗਾ।
ਤਕਦੀਰ ਹੈ
ਹਾਊਸ ਆਫ ਸਿਲਵਰ, ਇੱਥੇ ਸਾਰਾ ਚਾਂਦੀ ਦਾ ਮਾਲ ਪਿਆ ਮੇਰੇ ਹਿਸਾਬ ਨਾਲ। ਮਾਲ ਕਹੀ ਨੇ ਮਤਲਬ ਚਾਂਦੀ ਦੇ ਸਾਰਾ ਕੁਝ ਪਿਆ। ਉਹ ਇਹਨਾਂ ਦੀ ਲੈਂਗੁਏਜ 'ਚ ਕੁਝ ਲਿਖਿਆ ਹੋਇਆ ਹੋਇਆ, ਚਾਈਨੀਜ਼ 'ਚ ਲਿਖਿਆ ਕਿ ਪਤਾ ਨਹੀਂ ਕੁਛ ਆਪਾਂ ਨੂੰ ਪਤਾ। 1000 ਰਿੰਗਟ ਦਾ ਆ ਉਹ, ਮਤਲਬ ਉਹ ਸ਼ਾਇਦ ਵੇਚਣ ਲਈ ਲਾ ਰੱਖਿਆ।
69,000। ਕਿੰਨੇ ਦਾ ਹੋਇਆ?
ਚਾਂਦੀ ਦੀ ਹੈ ਸਾਰੀ ਜੋਤ ਹਨਾ।
ਆ ਵਿਆਹ ਤੇ ਆ ਵੀ ਚਾਂਦੀ ਦੇ ਆ।
ਹਾਂ 92%। ਮੈਨੂੰ ਉਹਨੇ ਵੀ ਕਿਹਾ ਸੀਗਾ ਢੱਲੇ ਬਾਈ ਨੇ, ਕਹਿੰਦਾ ਸੀਗਾ ਵੀ ਇੱਥੇ ਸਿਲਵਰ ਮਾਰਕੀਟ ਜਿਹੜੀ ਇਹਨਾਂ ਕੰਟਰੀਜ਼ 'ਚ ਬਹੁਤ ਉਹ ਆ,
ਆ ਤਾਂ ਚਲੀ ਆ ਜਾ ਤਕਦੀਰ।
ਸ਼ਾਇਦ ਇੱਥੇ ਚਾਂਦੀ ਨਿਕਲਦੀ ਵਗੈਰਾ ਹੋਊਗੀ, ਬਾਕੀ ਸਾਰੀ ਅੰਦਰੋਂ ਚਾਂਦੀ ਦੀ ਆ।
ਕੀ ਸੋਹਣੇ ਬਣੇ ਹੋ ਆ, ਕਿੰਨੇ ਸੋਹਣੇ ਆ ਹਨਾ।
ਪ੍ਰੈਸ ਲੈ ਕੇ ਜਾ।
ਚੱਲੀਏ।
ਚਲੋ।
ਆ ਮੈਨੂੰ ਇਹਨੇ ਡਰਾਤਾ ਸੀ ਭਰਾਵੋ, ਪਤਾ ਨਹੀਂ ਕੀ ਆ। ਝੱਗੇ ਝੁੱਗੇ ਨਿੱਕੇ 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 ਝੱਗੇ ਵੇਖੀ।
ਹਾਂ, ਦੇਖੀ ਕਿੰਨੀ ਸੋਹਣੀ ਆ।
ਹਾਂ ਓਏ,
ਤਕਦੀਰ ਨੂੰ ਲੈ ਕੇ ਦਿੱਤੀ ਸੀ ਆਪਾਂ ਉਦੋਂ ਜਦ ਫਸਟ ਡੇ ਇੰਗੇਜਮੈਂਟ ਤੇ।
ਤਿਤਲੀ ਵਾਲੀ ਹੈ ਨਾ। ਵੈਸੇ ਯਾਰ ਇਹਦੇ ਅੰਦਰ ਤਾਂ ਕੋਈ ਪੁਰਾਣਾ ਮੈਨੂੰ ਲੱਗ ਨਹੀਂ ਰਿਹਾ, ਬਾਹਰੋਂ ਹੀ ਇਹ ਪੁਰਾਣੀ ਆ ਬਸ। ਆ ਟੈਟੂ ਉਹਦੇ ਵਾਲੇ ਆ, ਟੀ-ਸ਼ਰਟਾਂ ਵਾਲੇ ਆ।
ਮੈਂ ਮਹਿਕਦੀਪ ਨੂੰ ਕਿਹਾ ਲਵ 10 ਦੇ ਵਿਆਹ ਤੇ ਕੋਟ ਲੈ ਲਾ, ਮੰਨਦਾ ਹੀ ਨਹੀਂ।
ਸਹੀ ਗੱਲ ਆ। ਭੂਤਾਂ ਭਾਤਾਂ ਆਈਆਂ, ਲੱਕੜ ਦਾ ਕੰਮ ਆ।
ਆ ਮੈਂ ਲੈਣਾ 10 ਦੇ ਵਿਆਹ ਤੇ।
ਹਾਂ ਦੇਖੋ ਓਏ ਕੋਟ ਕਾਟ ਆ, ਮੇਰੇ ਖਿਆਲ 'ਚ ਇਹਨਾਂ ਦਾ ਟ੍ਰੈਡੀਸ਼ਨਲ ਹੋਊ ਹਨਾ, ਕੁਛ ਨਾ ਕੁਛ।
ਮੈਂ ਕਿਹਾ ਮਗਰਮੱਛ ਓਏ। ਆ ਮੈਂ ਲੈਣਾ 10 ਦੇ ਵਿਆਹ ਤੇ।
ਹਾਂ ਲੈ ਲਾ
ਆ ਉਹ ਰਾਤ ਨੂੰ ਜਾਗੋ ਤੇ ਟਿੰਗ ਟਿੰਗ ਟਿੰਗ, ਉਹ ਮਗਰਮੱਛ।
ਖੁੰਡਾ ਖੜਕਾਉਣ। ਹਾਂ ਲੱਕੜ ਦੇ ਆ ਸਾਰੇ। ਤਕਦੀਰ ਨੂੰ ਲੈ ਤਾਂ ਦਈਏ, ਪਰ ਇਹ ਸਿਰ ਪਾੜ ਦੂ ਤਾਂ ਮਾਰ ਕੇ।
ਥੋੜੀ ਵੱਡੀ ਹੋ ਗਈ ਨਾ ਕਰਕੇ ਮਾਰ।
ਪੁਰਾਣੇ ਹਥਿਆਰ ਮੈਨੂੰ ਲੱਗਦਾ ਜਾਦੂ ਟੋਣੇ ਕਰਦੇ ਲੋਕ ਇਹ ਵੀ ਹਨਾ। ਆ ਦੇਖਾਂ ਹਥਿਆਰ।
ਪਰ ਉਹ ਵੀ ਪ੍ਰੈਸ ਲੈ ਦੇ, ਮੇਰਾ ਬੁਟੀਕ ਦਾ ਕੰਮ ਹੈ।
ਆਹੋ ਸਹੀ ਗੱਲ।
ਮੋਟੂ ਸੇ
ਇੱਧਰ ਲੱਕੜ ਦਾ ਹੀ ਆ ਗਿਆ ਸਾਰਾ ਕਾਰੋਬਾਰ। ਆ ਗਏ ਉਹ ਬੈਗ, ਟੋਕਰੀਆਂ।
ਡਿਜ਼ਾਈਨਰ ਪਾਉਂਦੀ ਆ।
ਆ ਜਿਹੜੇ ਘਰ ਘਰੇਲੂ ਆ ਉਹਨਾਂ ਤੇ ਟੋਕਰੀ ਆ ਟਰੇ ਟਰੂ ਲੈ ਜਾਂਗੇ। ਆਰਟ ਬਾਈਟ ਆ ਲੈ ਜਾਓ ਤੇ ਪਰਸ
ਕਿਉਂ?
ਪੈਸੇ ਪੈਸੇ ਪਾਉਣ ਵਾਸਤੇ ਸਾਰੇ ਲੈਣੇ ਪੈਣਗੇ, ਫੇਰ ਬਣੂ ਗੱਲ।
ਆ ਲੈ ਮੈਂ ਕਿਹਾ ਆ ਦੇਖ।
ਆ ਗਈ ਪੱਖੀਆਂ ਦੀ ਦੁਕਾਨ, ਮੁੱਕ ਗਈ ਬਾਈ। ਇੱਧਰ ਨੂੰ ਆ ਮਾਰਕੀਟ। ਵੈਸੇ ਮੈਨੂੰ ਲੱਗਿਆ ਨਹੀਂ ਕੁਛ ਇਹਦੇ ਵਿੱਚ ਓਲਡ ਵਾਲਾ ਤਾਂ, ਪਰ ਹਾਂ ਇਹਨਾਂ ਦਾ ਟ੍ਰੈਡੀਸ਼ਨਲ ਥੋੜਾ ਬਹੁਤ ਹੈਗੇ ਆ। ਚਲੋ ਜੀ ਖੋਲੋ, ਬਾਹਰ ਚੱਲੀਏ। ਇਹ ਸਟਰੀਟ ਆ ਗਈ ਮੇਰੇ ਖਿਆਲ ਚ ਪੁਰਾਣੀ ਜਿਹੜੀ। ਹਾਂ
ਉਹ ਵੇਖ ਇੱਧਰ ਨੂੰ ਕਰਨੇ ਆ।
ਤੇ ਵੈਸੇ ਇਹਦੇ ਵਿੱਚ ਕੋਈ ਮੰਨ ਲਓ ਵਾਹਵਾ ਲੰਮੀ ਮਾਰਕੀਟ ਆ, ਇਹ ਇੱਥੇ ਆ ਕੇ ਮੁੱਕਦੀ ਆ ਇਹ। ਤੇ ਉਹ ਸ਼ੁਰੂ ਹੋਈ ਸੀ ਵੇਖ ਲਓ ਕਿੱਥੋਂ, ਮਤਲਬ ਇਹ ਤਾਂ ਸਿਰਫ ਇੰਨਾ ਕੁ ਵੀ ਇਹ ਪੁਰਾਣੀ ਸੀਗੀ।
ਕਰ ਲਈ।
ਕਰ ਲਈ ਪਹਿਲੀ ਕਰ ਲਈ ਦੇਖੀ ਆ ਮਲੇਸ਼ੀਆ 'ਚ ਤੇ, ਪਰ ਇਹਦੇ ਵਿੱਚ ਕੋਈ ਮੰਨ ਲਓ ਪੁਰਾਣੇ ਵਾਲਾ ਗੱਲਬਾਤ ਹੈ ਨਹੀਂ, ਨਵਾਂ ਹੀ ਆ ਸਾਰਾ ਕੁਝ। ਆ ਸਟਰੀਟ ਆ ਇੱਥੇ ਮੇਰੇ ਖਿਆਲ 'ਚ ਪੁਰਾਣੀ ਜਿਹੜੀ ਇੱਥੋਂ ਦੀ ਉਹ ਵਾਲੀ ਪੁਰਾਣਾ ਸਿਟੀ ਸੈਂਟਰ। ਹਾਂ ਆਹ ਦੇਖ ਓਏ, ਗਰਾਰੀਆਂ ਗਰੂਰੀਆਂ ਤੋਂ ਬਣਾਤਾ, ਭਾਪੇ ਵਰਗਾ ਹੋਣਾ ਆਪਣੇ ਵਰਗਾ ਕੋਈ ਹਨਾ। ਉਹ ਉੱਧਰ ਵੀ ਰੱਖਿਆ ਹੋਇਆ।
ਬਸ ਆਹ ਇਹਦਾ ਬਾਹਰਲਾ ਪਾਸਾ, ਪੱਖੇ ਲੱਗੇ ਆ ਇੱਥੇ ਵੱਡੇ ਵੱਡੇ, ਅੰਦਰ ਏਸੀ ਲੱਗੇ ਸੀ। ਤੇ ਤਕਰੀਬਨ ਬਸ ਇਹ ਆ ਵੀ ਓਲਡ ਸੈਂਟਰਲ 'ਚ ਤਾਂ ਕੋਈ ਮੰਨ ਲਓ ਆਈ ਆ ਬਸ ਪੁਰਾਣੀਆਂ ਦੁਕਾਨਾਂ ਦੁਕੂਨਾਂ, ਮਾੜਾ ਮੋਟਾ ਡੋਨਟ ਵਗੈਰਾ ਜਿਹੜੇ ਬਣਾਉਂਦੇ ਆ ਇਹ। ਲੈ ਲੈ
ਸ਼ਾਪਿੰਗ ਨਹੀਂ, ਮੈਂ ਤਾਂ
ਆ ਦੇਖੋ, ਤਕਦੀਰ ਪਹਿਲਾਂ ਛੋਟੀ ਸੀ ਨਾ ਐ ਬਹਿ ਜਾਂਦੀ ਸੀ, ਹੁਣ ਔਖਾ ਕੰਮ।
ਇੰਨੀ ਛੋਟੀ ਤਾਂ ਆਪਾਂ ਪਾਈ ਨਹੀਂ, ਆਪਾਂ ਡਰਦੇ ਹੁੰਦੇ ਸੀ, ਇਹ ਡਰਦੇ ਨਹੀਂ।
ਆਪਾਂ ਤਾਂ ਹਾਂ, ਆਪਾਂ ਵੈਸੇ ਪਾਈ ਨਹੀਂ।
ਆਪਾਂ ਨੂੰ ਐ ਹੁੰਦਾ ਸੀ ਐ ਨੂੰ ਨਾ ਹੋ ਜੇ, ਉਹ ਨੂੰ ਨਾ ਹੋ ਜੇ, ਪਰ ਇਹ ਲੋਕ ਜਦੋਂ ਛੋਟਾ ਹੁੰਦਾ ਬੱਚਾ ਉਦੋਂ ਹੀ ਏਦਾਂ ਕੈਰੀ ਕਰਨ।
ਹਾਂ, ਉਹਦੀ ਕੈਰੀ ਕਰਨ ਲੱਗ ਪੈਂਦੇ ਆ।
ਬੱਚੇ
ਹਾਂ ਵੇ ਬਈ, ਇਹਨਾਂ ਦਾ ਪੁਰਾਣੀ ਬੱਗੀ ਇਦਾਂ ਖੜਾਈ ਆ, ਟਾਂਗਾ ਟੂੰਗਾ ਟਾਈਪ, ਜਿਵੇਂ ਕੋਈ ਪਹਿਲਾਂ ਟਰਾਂਸਪੋਰਟੇਸ਼ਨ ਦਾ ਵਹੀਕਲ ਇਸ ਤਰ੍ਹਾਂ ਯੂਜ਼ ਕਰਦੇ ਹੋਣਗੇ। ਇੱਥੇ ਬਲਦ ਲੱਗ ਜਾਂਦਾ ਹੋਊਗਾ, ਬਲਦ ਕੀ ਪਤਾ ਕੱਚਾ। ਲਓ ਵੀ ਮਿੱਤਰੋ, ਸ਼ਾਮ ਦੇ ਵੱਜ ਗਏ 7:30 ਤੇ ਆਹ ਆ ਇੱਥੋਂ ਦਾ ਅਸਲੀ ਵਿਊ ਰਾਤ ਦੇ ਟਾਈਮ ਦਾ। ਮਿਲਦੇ ਆ ਜੀ ਨਵੇਂ ਵਲੌਗ ਦੇ ਨਾਲ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਵਲੌਗ ਕਿੱਦਾਂ ਦਾ ਲੱਗਿਆ। ਤੇ ਅੱਜ ਸਾਡੀ
ਮਹਿਕਦੀਪ ਦਾ ਬਰਥਡੇ ਵਿਚਾਰੇ ਦਾ ਐਤਕੀ ਏਦਾਂ ਹੀ ਲੰਘ ਗਿਆ, ਆਪਾਂ ਕੁਛ ਵੀ ਸਪੈਸ਼ਲ ਨਹੀਂ ਕੀਤਾ ਉਹਦੇ ਲਈ, ਤੇ ਕਿਉਂਕਿ ਇੱਥੇ ਆਪਾਂ ਨਵੇਂ ਆਏ ਹੋਏ ਆ, ਆਪਾਂ ਨੂੰ ਕੁਛ ਪਤਾ ਨਹੀਂ ਹੈਗਾ ਜ਼ਿਆਦੇ, ਇਸ ਕਰਕੇ ਮੈਂ ਸੋਚਿਆ ਇੰਡੀਆ ਜਾ ਕੇ ਸੈਲੀਬ੍ਰੇਟ ਕਰਾਂਗੇ।
ਚੱਲ ਕੋਈ ਨਹੀਂ, ਕੋਈ ਚੱਕਰ ਨਹੀਂ, ਫੇਰ ਕੀ ਹੋਇਆ। ਹੁਣ ਯਾਰ ਖਾ ਪੀ ਕੇ ਵੈਸੇ ਹੋਟਲ ਵੱਲ ਹੀ ਜਾਵਾਂਗੇ ਤੇ ਕੁਛ ਖਾਸ ਨਹੀਂ ਹੋਣਾ, ਸੋ ਇਸ ਕਰਕੇ ਆਪਾਂ ਹੁਣ ਵਲੌਗ ਨੂੰ ਇੱਥੇ ਹੀ ਕਰਦੇ ਹਾਂ ਖਤਮ।
And bye bye, good.
Bye bye, ਮਿਲਦੇ ਹਾਂ ਨਵੇਂ ਵਲੌਗ ਨਾਲ।